ਸਾਡੇ ਦਰਮਿਆਨ ਨੇ ਵਿਰੋਧੀ ਧਿਰ ਦੇ ਨੇਤਾ ਸਰਦਾਰ harpal ਸਿੰਘ ਚੀਮਾ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਜੋ ਬਜਟ ਸ਼ੁਰੂ ਹੋਣ ਜਾ ਰਿਹਾ, ਪੰਜਾਬ ਸਰਕਾਰ ਬਾਰੇ ਕੀ ਨੀਤੀਆਂ ਰਹਿਣਗੀਆਂ?
ਦੇਖੋ, ਪੰਜਾਬ ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਆਈ ਨੂੰ ਮੈਂ ਕਹਿੰਦਾ ਲਗਭਗ 23 ਮਹੀਨੇ ਹੋ ਚੁੱਕੇ ਨੇ। ਕੈਪਟਨ ਸਾਹਿਬ ਨੇ ਬਹੁਤ ਵੱਡਾ ਵਾਅਦਾ ਪੰਜਾਬ ਦੇ ਨੌਜਵਾਨਾਂ ਨਾਲ ਕੀਤਾ ਸੀ, ਪੰਜਾਬ ਦੇ ਯੂਥ ਨਾਲ ਕੀਤਾ ਸੀ, ਕਿਹਾ ਸੀ ਹਰ ਘਰ ਨੌਕਰੀ ਦੇਵਾਂਗੇ, ਹਰ ਘਰ ਰੁਜ਼ਗਾਰ ਦੇਵਾਂਗੇ। ਬਿਲਕੁਲ ਕੈਪਟਨ ਸਾਹਿਬ ਦੀ ਸਰਕਾਰ ਫੇਲ ਹੋਈ ਹੈ ਇਸ ਮੁੱਦੇ ਨੂੰ ਲੈ ਕੇ। ਦੂਸਰਾ ਕਿਹਾ ਸੀ ਕਿਸਾਨਾਂ ਦਾ ਕਰਜ਼ਾ, ਟੋਟਲ ਕਰਜ਼ਾ ਮਾਫ ਕਰਨ ਲਈ, ਉਸ ਮੁੱਦੇ ਨੂੰ ਲੈ ਕੇ। ਤੀਜਾ ਮੁੱਦਾ ਸੀ ਵੀ ਮੁਲਾਜ਼ਮ, ਜਿਹੜੇ ਮੁਲਾਜ਼ਮ ਕੱਚੇ ਉਹਨਾਂ ਨੂੰ ਪੱਕੇ ਕਰਾਂਗੇ, ਤਨਖਾਹਾਂ ਵਧਾਵਾਂਗੇ, ਛੇਵਾਂ ਪੇ ਕਮਿਸ਼ਨ ਲਾਗੂ ਕਰਾਂਗੇ, ਬਿਲਕੁਲ ਫੇਲ ਹੋਈ ਆ। ਔਰ ਵਪਾਰੀਆਂ ਦੀ ਰਾਹਤ ਦੇਣ ਦੀ ਗੱਲ ਕੀਤੀ ਸੀ, ਦਲਿਤ ਭਰਾਵਾਂ ਨੂੰ ਰਾਹਤ ਦੇਣ ਦੀ ਗੱਲ ਕੀਤੀ ਸੀ, ਕਿਹਾ ਸੀ ਦਲਿਤ ਭਰਾਵਾਂ ਨੂੰ 5 ਮਰਲੇ ਦੇ ਪਲਾਟ ਦੇਵਾਂਗੇ, ਉਹਨਾਂ ਦੇ ਜਿਹੜੀ ਪੈਨਸ਼ਨ ਆ ਬਜ਼ੁਰਗਾਂ ਦੀ 2500 ਕਰਾਂਗੇ। ਮੈਂ ਕਹਿੰਦਾ ਸਰਕਾਰ ਹਰੇਕ ਫਰੰਟ ਤੇ ਫੇਲ ਹੋਈ ਆ। ਹਰੇਕ ਮੁੱਦੇ ਲੈ ਕੇ ਵਿਧਾਨ ਸਭਾ ਦੇ ਵਿੱਚ ਅਸੀਂ ਪ੍ਰਦਰਸ਼ਨ ਕਰਾਂਗੇ ਜੀ।
ਤੇ ਜਿਸ ਤਰ੍ਹਾਂ ਅੱਜ ਵੀ ਪੰਜਾਬ ਸਕੱਤਰੇਤ ਦੇ ਵਿੱਚ ਜਿਹੜਾ ਹੈ ਮੁਲਾਜ਼ਮ ਜਥੇਬੰਦੀਆਂ ਵੱਲੋਂ, ਮਤਲਬ ਸਮੁੱਚੇ ਮੁਲਾਜ਼ਮ ਵੱਲੋਂ 2.5 ਘੰਟੇ ਜਿਹੜਾ ਹੈਗਾ ਕੰਮ ਰੋਕਿਆ ਗਿਆ ਤੇ ਉਹ ਸਥਿਤੀ ਅੱਗੋਂ ਵੀ ਜਾਰੀ ਰਹਿਣੀ ਹੈ ਤੇ ਨਾਲ ਹੀ ਉਹਨਾਂ ਨੇ ਇੱਕ ਹੜਤਾਲ ਦਾ ਵੀ ਸੱਦਾ ਦਿੱਤਾ। ਤੁਹਾਡੀ ਕੀ ਉਹਨਾਂ ਨਾਲ ਕਿਸ ਤਰ੍ਹਾਂ ਦੇ ਉਹਨਾਂ ਨਾਲ ਤੁਸੀਂ ਸਹਿਮਤੀ ਪ੍ਰਗਟਾਉਂਦੇ ਹੋ?
ਦੇਖੋ, ਆਮ ਆਦਮੀ ਪਾਰਟੀ ਦੀ ਮੁਲਾਜ਼ਮਾਂ ਬਿਲਕੁਲ ਸਹਿਮਤੀ ਹੈ। ਅਸੀਂ ਉਹਨਾਂ ਦੇ ਨਾਲ ਹਰ ਸੰਘਰਸ਼ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਔਰ ਬਹੁਤ ਸਾਰੇ ਮੁਲਾਜ਼ਮ ਇੱਥੇ ਮੈਨੂੰ ਮਿਲ ਕੇ ਵੀ ਗਈਆਂ ਨੇ ਕਿ ਅਸੀਂ ਇਹ ਮੰਗ ਜਿਹੜੀ ਹੈਗੀ ਆ ਮੁਲਾਜ਼ਮਾਂ ਦੀ, ਖਾਸ ਤੌਰ ਤੇ ਉਹਨਾਂ ਦੇ ਛੇਵੇਂ ਪੇ ਕਮਿਸ਼ਨ ਦੀ ਔਰ ਉਹਨਾਂ ਨੂੰ ਪੱਕੇ ਕਰਨ ਦੀ ਔਰ ਜਿਹੜੇ 4 ਡੀਏ ਦੀਆਂ 5 ਕਿਸ਼ਤਾਂ ਰੁਕੀਆਂ ਉਹਨਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵਿਧਾਨ ਸਭਾ ਦੇ ਅੰਦਰ ਬਹੁਤ ਵੱਡਾ ਪ੍ਰਦਰਸ਼ਨ ਕਰੂਗੀ ਜੀ।
ਅੱਜ ਜਿਹੜਾ ਮੁੱਦਾ ਚੁੱਕਿਆ ਗਿਆ ਖਾਸ ਕਰਕੇ ਪੰਜਾਬ ਦੇ ਵਿੱਚ ਬਿਜਲੀ ਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਦੇ ਵਿੱਚ ਬਿਜਲੀ ਜਿਹੜੀ ਹੈਗੀ ਉਹ ਦਰਾਂ ਬਹੁਤ ਉੱਚੀ ਜਾ ਚੁੱਕੀਆਂ ਨੇਗੀਆਂ, 10 ਰੁਪਏ 12 ਰੁਪਏ ਯੂਨਿਟ ਪੰਜਾਬ ਵਿੱਚ ਹੋਇਆ ਪਿਆ। ਔਰ ਕੈਪਟਨ ਸਾਹਿਬ ਨੇ ਚੋਣ ਮੈਨੀਫੈਸਟੋ 'ਚ ਕਿਹਾ ਸੀ ਵੀ ਅਸੀਂ ਦਰਾਂ ਘਟਾਵਾਂਗੇ, ਘਟਾਉਣ ਦੀ ਬਜਾਏ ਮੈਂ ਕਹਿੰਦਾ 3-4 ਵਾਰ ਵਧਾ ਦਿੱਤੀਆਂ ਗਈਆਂ ਨੇਗੀਆਂ। ਔਰ ਦਿੱਲੀ ਵਿੱਚ ਸਾਡੀ ਸਰਕਾਰ ਆ ਗਈ ਜਿੱਥੇ ਜਿਹੜਾ ਹੈਗਾ ਅਸੀਂ 100 ਯੂਨਿਟ ਤੱਕ 1 ਰੁਪਏ ਯੂਨਿਟ ਦੇ ਰਹੇ ਹਾਂ ਕਿ ਮੈਂ ਸਮਝਦਾ ਉਹ ਸਟੇਟ ਜਿਹੜਾ ਬਿਜਲੀ ਖਰੀਦਦਾ ਉਹ ਤਾਂ ਦਰਾਂ ਘਟਾ ਰਿਹਾ, ਜਿਹੜਾ ਬਿਜਲੀ ਪੈਦਾ ਕਰਦਾ ਉਹ ਦਰਾਂ ਵਧਾ ਰਿਹਾ। ਸੋ ਇਸ ਬੇਇਨਸਾਫੀ ਨੂੰ ਲੈ ਕੇ ਆਮ ਆਦਮੀ ਪਾਰਟੀ ਗਲੀ ਗਲੀ ਕੂਚੇ ਕੂਚੇ ਜਾਊਗੀ।
ਆਮ ਆਦਮੀ ਪਾਰਟੀ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਦਿੱਲੀ ਵਿੱਚ ਡਾਕਟਰ ਜਿਹੜਾ ਹੈਗਾ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਉਹ ਲਾਗੂ ਕੀਤੀ ਜਾਊਗੀ, ਉਸ ਨੂੰ ਕਿਵੇਂ ਕਿਸ ਰੂਪ 'ਚ ਲਾਗੂ ਕਰੋਗੇ?
ਦੇਖੋ, ਬੇਸ਼ੱਕ ਇਹ ਸਪਸ਼ਟ ਆ ਵੀ ਸਟੇਟ ਜਿਹੜੀ ਹੈਗੀ ਉਹਨੂੰ ਲਾਗੂ ਨਹੀਂ ਕਰ ਸਕਦਾ, ਪਰ ਸਾਡੀ ਸਰਕਾਰ ਨੇ ਫੈਸਲਾ ਕੀਤਾ ਵੀ ਜਿਹੜਾ ਮਿਨੀਮਮ ਜਿਹੜਾ ਪ੍ਰਾਈਸ ਆ ਉਹਦੇ ਵਿੱਚ ਫਰਕ ਹੋਊਗਾ ਸੈਂਟਰ ਦਾ ਤੇ ਸਟੇਟ ਦਾ, ਉਹ ਅਸੀਂ ਕੱਢਾਂਗੇ, ਚਾਹੇ 200 ਦਾ, ਚਾਹੇ 400 ਦਾ, ਚਾਹੇ 800 ਦਾ, ਉਹ ਅਸੀਂ ਪੂਰਾ ਕਰਾਂਗੇ।
ਜਿਹੜੇ ਆ ਹੁਣ ਪਾਣੀ ਦੇ ਮਸਲੇ ਵੀ ਜਿਹੜੇ ਹੈਗੇ ਨੇ ਉਹ ਵੀ ਇੱਕ ਬੜਾ ਮੁੱਦਾ ਹੈਗਾ ਤੇ ਉਹ
ਦੇਖੋ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪੋਲਿਊਟਡ ਪਾਣੀ ਜਿਹੜਾ ਹੈਗਾ, ਦਰਿਆਵਾਂ ਦਾ ਪੋਲਿਊਸ਼ਨ ਹੋ ਗਿਆ ਔਰ ਥੱਲੇ ਜ਼ਮੀਨ ਦਾ ਪਾਣੀ ਜਿਹੜਾ ਗੰਦਾ ਹੋ ਗਿਆ, ਉਹਨੂੰ ਲੈ ਕੇ ਪੰਜਾਬ ਸਰਕਾਰ ਬਿਲਕੁਲ ਵੀ ਜਿਹੜੀ ਚਿੰਤਾਜਨਕ ਨਹੀਂ ਹੈਗੀ। ਔਰ ਮੈਂ ਸਮਝਦਾ ਫੈਕਟਰੀਆਂ ਦਾ ਪਾਣੀ ਜਿਹੜਾ ਗੰਦਾ ਪਾਣੀ ਥੱਲੇ ਜਾ ਰਿਹਾ ਧਰਤੀ 'ਚ, ਉਹੀ ਪਾਣੀ ਸਾਨੂੰ ਪੀਣ ਨੂੰ ਮਿਲ ਰਿਹਾ, ਉਹਦੇ ਕਰਕੇ ਕੈਂਸਰ ਹੋਰ ਬੜੀਆਂ ਭਿਆਨਕ ਬਿਮਾਰੀਆਂ ਪੰਜਾਬ 'ਚ ਫੈਲ ਰਹੀਆਂ ਨੇ। ਇਸ ਗੱਲ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਇੱਕ ਸਾਡੇ ਕਾਫੀ ਸਾਰੇ ਵਿਧਾਇਕ ਇਸ 'ਤੇ ਕੰਮ ਕਰ ਰਹੇ ਨੇ, ਜਿਹੜਾ ਹੈ ਇਸ ਮਸਲੇ ਨੂੰ ਲੈ ਕੇ ਕੈਪਟਨ ਸਾਹਿਬ ਨੂੰ ਵਿਧਾਨ ਸਭਾ 'ਚ ਘੇਰਾਂਗੇ।
ਕਈ ਤਰ੍ਹਾਂ ਦੇ ਵੀ ਸਵਾਲ ਆਉਂਦੇ ਨੇ ਕਿ ਸਰਕਾਰੀ ਹਸਪਤਾਲ ਉਹ ਵੀ ਮਤਲਬ ਕਿ ਦਿੱਤੇ ਜਾ ਰਹੇ ਨੇ ਅੱਗੋਂ।
ਦੇਖੋ, ਪੰਜਾਬ ਸਰਕਾਰ ਨਾਰੇ ਉਲਟ ਮਾਰੇ ਸੀ, ਕਿਹਾ ਸੀਗਾ ਅਸੀਂ ਐਜੂਕੇਸ਼ਨ ਨੂੰ ਠੀਕ ਕਰਾਂਗੇ, ਕਿਹਾ ਸੀ ਅਸੀਂ ਹਸਪੀਟਲ ਨੂੰ ਠੀਕ ਕਰਾਂਗੇ, ਹੋ ਕੀ ਰਿਹਾ ਗਾ? ਹੁਣ ਹਸਪੀਟਲ ਵੇਚੇ ਜਾ ਰਹੇ ਨੇ, ਸਰਕਾਰੀ ਸਕੂਲ ਵੇਚੇ ਜਾ ਰਹੇ ਨੇ। ਮੈਂ ਸਮਝਦਾ ਵੀ ਪੰਜਾਬ ਦੀ ਮੰਦਭਾਗੀ ਹਾਲਾਤ ਇਸ ਤਰ੍ਹਾਂ ਜਿਹੜੀ ਹੈਗੀ ਕਾਂਗਰਸ ਪਾਰਟੀ ਨੇ ਬਣਾਈ ਆ। ਇਹ ਸਾਰੇ ਮਸਲੇ ਨੂੰ ਲੈ ਕੇ ਅਸੀਂ ਵਿਧਾਨ ਸਭਾ ਦੇ ਅੰਦਰ ਇੱਕ ਜ਼ੋਰਦਾਰ ਸੰਘਰਸ਼ ਛੇੜਾਂਗੇ।
ਇਹ ਸਨ ਹਰਪਾਲ ਸਿੰਘ ਚੀਮਾ, ਸੁਰਿੰਦਰਪਾਲ ਕੈਮਰਾ ਦੇ ਨਾਲ ਅਜੈ ਬੌਜਲਾ, ਚੰਡੀਗੜ੍ਹ।